ਆਪਣੇ ਨਿੱਜੀ ਫਾਇਦੇ ਵਾਸਤੇ ਕੁਝ ਸਕੂਲ ਵਾਲੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਦੇ ਨੇ। ਸਕੂਲੀ ਵੈਨ ਦੇ ਵਿੱਚ ਕਟਰੂਆਂ ਬਛਰੂਆਂ ਵਾਂਗੂ ਉਹਨਾਂ ਨੂੰ ਲੱਦਿਆ ਜਾਂਦਾ ਹੈ ਤੇ ਫਿਰ ਕਈ ਵਾਰ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਜਿਹਦੇ ਚੱਲਦੇ ਇਸ ਦੇ ਉੱਤੇ ਹੁਣ ਲੋਕਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ। ਜ਼ਿਲ੍ਹਾ ਮਾਨਸਾ ਦੇ ਕਸਬਾ ਭੀਖੀ ਦੇ ਵਿੱਚ ਸਕੂਲੀ ਬੱਸਾਂ ਨਿਯਮਾਂ ਦੀਆਂ ਸ਼ਰੇਆਮ ਧੱਜੀਆਂ ਉਡਾ ਰਹੀਆਂ ਨੇ, ਇਸ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਸਕੂਲੀ ਬੱਸਾਂ ਦੇ ਵਿੱਚ ਸਮਰੱਥਾ ਤੋਂ ਵੱਧ ਬੱਚਿਆਂ ਨੂੰ ਲੱਦ ਕੇ ਲਿਜਾਇਆ ਜਾ ਰਿਹਾ, ਜੋ ਕਿ ਕਿਸੇ ਸਮੇਂ ਵੀ ਕੋਈ ਅਣਸੁਖਾਵੀ ਘਟਨਾ ਦਾ ਸ਼ਿਕਾਰ ਹੋ ਸਕਦੀਆਂ ਨੇ। ਭਿੱਖੀ ਵਾਸੀਆਂ ਨੇ ਇਸ ਦੇ ਉੱਤੇ ਸਵਾਲ ਚੁੱਕੇ ਨੇ। ਤਾਂ ਦੱਸ ਦਈਏ ਕਿ ਕਿਸਾਨ ਆਗੂ ਦਾ ਕਹਿਣਾ ਹੈ ਕਿ ਜਿੰਨੀਆਂ ਬੱਸਾਂ ਦੇ ਵਿੱਚ ਸੀਟਾਂ ਹੁੰਦੀਆਂ ਨੇ, ਉਸ ਤੋਂ ਵੱਧ ਬੱਚਿਆਂ ਨੂੰ ਲੱਦ ਕੇ ਲਿਜਾਇਆ ਜਾਂਦਾ ਹੈ ਅਤੇ ਇਸ ਦੇ ਨਾਲ ਕੋਈ ਵੀ ਘਟਨਾ ਹੋ ਸਕਦੀ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਖੁਲਾਸੇ ਕੀਤੇ ਨੇ, ਆਓ ਸੁਣਦੇ ਹਾਂ।
ਕਿਤੋਂ ਛੇ ਵਜੇ ਜੇ ਅੱਠ ਵਜੇ ਸਕੂਲ ਲੱਗਦਾ ਹੈ ਤਾਂ ਉਹਨਾਂ ਨੇ ਲੱਦ ਲੈਣਾ। ਜਿਹੜਾ ਬੱਚਾ ਸਭ ਤੋਂ ਪਹਿਲਾਂ ਚੜ੍ਹਦਾ ਹੈ, ਉਹ ਸਭ ਤੋਂ ਪਿੱਛੋਂ ਉਤਰਦਾ ਹੈ। ਡਰਾਈਵਰਾਂ ਦੇ ਕੋਈ ਵਰਦੀ ਨਹੀਂ ਅਤੇ ਨਾ ਕੰਡਕਟਰ ਰੱਖੇ ਹੋਏ ਨੇ ਇਹਨਾਂ ਦੇ। ਡਰਾਈਵਰਾਂ ਦਾ ਬਹੁਤ ਸਾਰਿਆਂ ਕੋਲ ਤਾਂ ਡਰਾਈਵਰੀ ਲਾਇਸੈਂਸ ਵੀ ਨਹੀਂ ਹੈਗੇ। ਆ ਕਈ ਘਟਨਾਵਾਂ ਹੋਈਆਂ ਨੇ, ਹੁਣ ਆਪਾਂ ਪਿੱਛੇ ਜੇ ਦੇਖਿਆ ਅਖਬਾਰਾਂ 'ਚ ਖਬਰਾਂ ਲੱਗੀਆਂ, ਸੋਸ਼ਲ ਮੀਡੀਆ 'ਤੇ ਵੀ ਤੁਸੀਂ ਚੱਕਿਆ ਮਾਮਲਾ। ਕਈ ਤਾਂ ਸ਼ਰਾਬੀ ਜਾਂ ਕਹਿ ਲਓ ਆ ਜਿਹੜੀਆਂ ਹਸਪਤਾਲਾਂ 'ਚੋਂ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਮਿਲਦੀਆਂ ਨੇ, ਇਹ ਖਾ ਕੇ ਚਲਾਉਂਦੇ ਨੇ। ਇਹਨਾਂ ਦੇ ਡੋਪ ਟੈਸਟ ਹੋਣੇ ਚਾਹੀਦੇ ਨੇ, ਇਹਨਾਂ ਦੇ ਪ੍ਰੋਪਰ ਵਰਦੀ ਹੋਣੀ ਚਾਹੀਦੀ ਹੈ। ਜੇ ਕੋਈ ਹਵੀ ਨਵੀ ਹੋ ਜੇ ਤਾਂ ਫਸਟ ਏਡ ਦਾ ਸਮਾਨ ਨਹੀਂ ਹੈਗਾ ਬੱਸਾਂ ਦੇ ਵਿੱਚ। ਘੱਟੋ ਘੱਟ ਮੁੱਢਲੀਆਂ ਸਹੂਲਤਾਂ, ਕਿਸੇ ਜਵਾਕ ਦੇ ਸੱਟ ਫੇਟ ਵੱਜੇ ਤਾਂ ਕੋਈ ਪੱਟ ਮੱਲਮ ਪੱਟੀ ਤਾਂ ਇਹਦੇ 'ਚ ਬੱਸ ਦੇ ਵਿੱਚ ਚਾਹੀਦੀ ਹੈ। ਮੋਟਰਸਾਈਕਲ ਵੀ ਜਦੋਂ ਆਪਾਂ ਨਵਾਂ ਲੈਂਦੇ ਹਾਂ, ਇਹਦੇ 'ਚ ਵੀ ਫਸਟ ਏਡ ਦੀ ਕਿੱਟ ਹੁੰਦੀ ਹੈ, ਸੋ ਉਹਦੇ 'ਚ ਫਸਟ ਏਡ ਵੀ ਚਾਹੀਦੀ ਹੈ। ਅੱਗ ਬੁਝਾਊ ਜੰਤਰ ਜਿਹੜੇ ਆਪਣੇ ਆ ਹੁੰਦੇ ਨੇ, ਆਪਣਾ ਕਾਰ ਕਾਰਬਨ ਡਾਈਆਕਸਾਈਡ ਵਾਲੇ ਜਾਂ ਫਾਇਰ ਕਹਿ ਲਈਏ, ਅੱਗ ਬੁਝਾਊ ਜੰਤਰ, ਉਹ ਪੰਜ ਚਾਰ ਹਰੇਕ ਬੱਸ ਦੇ ਵਿੱਚ ਹੋਣੇ ਚਾਹੀਦੇ ਨੇ, ਕਿਉਂਕਿ ਬਹੁਤ ਸਾਰੇ ਥਾਵਾਂ 'ਤੇ ਘਟਨਾਵਾਂ ਵਾਪਰੀਆਂ ਨੇ, ਚੱਲਦੀ ਬੱਸ ਨੂੰ ਅੱਗਾਂ ਲੱਗੀਆਂ ਨੇ। ਉਹ ਵੀ ਚਾਹੀਦਾ ਇਹਨਾਂ ਨੂੰ, ਜਦੋਂ ਇਹ ਬੱਸ ਦਾ ਕਿਰਾਇਆ ਪੂਰਾ ਲੈਂਦੇ ਨੇ, ਪਹਿਲਾਂ ਹੀ ਐਡਮਿਸ਼ਨ ਕਰਾਉਣ ਵੇਲੇ ਲੈ ਲੈਂਦੇ ਨੇ, ਪਰ ਮੰਥ ਲੈਂਦੇ ਨੇ, ਤਾਂ ਜਿੰਨੇ ਸੀਟਡ ਬੱਸ ਹੈ, ਜਿੰਨੇ ਬੱਚੇ ਬੈਠ ਸਕਦੇ ਨੇ ਪ੍ਰੋਪਰ, ਉਨੇ ਹੀ ਬੈਠਣੇ ਚਾਹੀਦੇ ਨੇ। ਜਦੋਂ ਇਹ ਓਵਰਲੋਡ ਲੱਦਦੇ ਨੇ ਤਾਂ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਪ੍ਰਸ਼ਾਸਨ ਨੂੰ ਇਹ ਸਾਰੀ ਚੈਕਿੰਗ ਹੈ ਜਿਹੜੀ ਉਹ ਈਟੀਓ ਨੂੰ ਸਾਰੀ ਇਹ ਚੈਕਿੰਗ ਕਰਨੀ ਚਾਹੀਦੀ ਹੈ।
ਜਦੋਂ ਇਸ ਸੰਬੰਧੀ ਆਰਟੀਓ ਮਾਨਸਾ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹ ਰੂਟੀਨ ਚੈਕਿੰਗ ਕਰਦੇ ਰਹਿੰਦੇ ਨੇ, ਪਰੰਤੂ ਫਿਰ ਵੀ ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਅਸੀਂ ਚੈਕਿੰਗ ਵਧਾ ਦੇਵਾਂਗੇ ਤਾਂ ਕਿ ਜੇਕਰ ਕੋਈ ਅਜਿਹਾ ਕਰਦਾ ਤਾਂ ਉਸਦੇ ਚਲਾਨ ਵੀ ਕੀਤੇ ਜਾਣਗੇ।
ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਵੱਲੋਂ ਵੀ ਇਹਦੀ ਲਗਾਤਾਰ ਮੋਨੀਟਰਿੰਗ ਕੀਤੀ ਜਾਂਦੀ ਹੈ ਤੇ ਅਸੀਂ ਵੀ ਰਿਪੋਰਟ ਉਹਦੀ ਭੇਜਦੇ ਹਾਂ, ਤੇ ਜਿਹੜੇ ਸਕੂਲਾਂ ਦੀਆਂ ਜਿਹੜੀਆਂ ਬੱਸਾਂ ਇਹਦੇ ਅਨੁਸਾਰ ਨਹੀਂ ਹੁੰਦੀਆਂ, ਸੇਫ ਵੈਨ ਸਕੂਲ ਪਾਲਿਸੀ ਦੀ ਉਲੰਘਣਾ ਹੁੰਦੀ ਹੈ, ਅਸੀਂ ਉਹਨਾਂ ਦੇ ਚਲਾਨ ਵੀ ਕਰਦੇ ਹਾਂ ਰੈਗੂਲਰਲੀ, ਆਲਮੋਸਟ ਡੇਲੀ ਬੇਸਿਸ ਤੇ। ਜਿਵੇਂ ਤੁਸੀਂ ਧਿਆਨ 'ਚ ਲਿਆਂਦਾ ਵੀ ਕੁਝ ਸਕੂਲ ਉੱਥੇ ਓਵਰ ਸਟਰੈਂਥ ਹੁੰਦੀ ਹੈ ਉਹਦੇ ਵਿੱਚ, ਬੱਸ ਦੇ ਵਿੱਚ ਓਵਰ ਕਰਾਊਡਿੰਗ ਹੁੰਦੀ ਹੈ, ਜਾਂ ਪ੍ਰੋਪਰ ਉਹਨਾਂ ਦਾ ਟੈਕਸ ਵਗੈਰਾ ਨਹੀਂ ਭਰਿਆ ਹੁੰਦਾ, ਅਸੀਂ ਵੈਸੇ ਰੂਟੀਨ 'ਚ ਚੈਕਿੰਗ ਕਰਦੇ ਹਾਂ। ਅਸੀਂ ਅਮ, ਤੁਸੀਂ ਭਿੱਖੀ ਸਾਈਡ ਦੱਸ ਰਹੇ ਹੋ ਨਾ, ਭਿੱਖੀ ਸਾਈਡ, ਅਸੀਂ ਉੱਥੇ ਥੋੜ੍ਹਾ ਜ਼ਿਆਦਾ ਚੈਕਿੰਗ ਕਰ ਦਾਂਗੇ ਹੁਣ। ਤੇ ਅੰਡਰਸਟੂਡ ਹੈ ਵੀ ਸਾਰੇ ਸਕੂਲਾਂ ਨੂੰ ਇਹੀ ਹਦਾਇਤ ਹੈ ਵੀ ਜਿਹੜੀਆਂ ਉਹ ਬੱਸਾਂ ਯੂਜ਼ ਕਰਦੇ ਨੇ ਬੱਸਾਂ ਬੱਚਿਆਂ ਨੂੰ ਟਰਾਂਸਪੋਰਟ ਕਰਨ ਵਾਸਤੇ, ਕਿਉਂਕਿ ਬੱਚਿਆਂ ਦੀ ਜਾਨ ਦਾ ਮਸਲਾ, ਕਈ ਵਾਰ ਅਨਸੇਫ ਬੱਸ ਕਰਕੇ ਜਾਂ ਇਹ ਪਾਲਿਸੀ ਦੀ ਉਲੰਘਣਾ ਕਰਨ ਕਰਕੇ, ਟਰਾਂਸਪੋਰਟੇਸ਼ਨ ਜਿਹੜੀ ਉਹ ਪ੍ਰੋਵਾਈਡ ਕਰਦੇ ਨੇ ਬੱਸਿਸ, ਉਹਨਾਂ ਦੇ ਵਿੱਚ ਨੁਕਸ ਹੋਣ ਕਰਕੇ, ਜਿਵੇਂ ਸਪੀਡ ਗਵਰਨਰ ਹੁੰਦਾ ਉਹ ਨਾ ਲੱਗਿਆ ਹੋਣ ਕਰਕੇ ਓਵਰ ਸਪੀਡਿੰਗ ਹੋ ਜਾਂਦੀ ਹੈ, ਜਾਂ ਪ੍ਰੋਪਰ ਕੰਡਕਟਰ ਵਗੈਰਾ ਨਹੀਂ ਹੁੰਦਾ, ਉਹਦੇ ਕਰਕੇ ਬੱਚੇ ਜਦੋਂ ਉਤਰਦੇ ਨੇ ਉਹਦੇ ਨਾਲ ਐਕਸੀਡੈਂਟ ਹੋਣ ਦਾ ਖਤਰਾ ਬਣਿਆ ਰਹਿੰਦਾ, ਜਾਂ ਕੋਈ ਪੁਰਾਣੀ ਬੱਸ ਹੈ, ਪਾਸਿੰਗ ਨਹੀਂ ਹੋਈ ਹੁੰਦੀ ਉਹਦੀ, ਅਨਫਿਟ ਹੁੰਦੀ ਹੈ, ਉਹਨੂੰ ਕਈ ਵਾਰ ਅੱਗ ਲੱਗਣ ਦਾ ਖਤਰਾ ਜਾਂ ਹੋਰ ਐਕਸੀਡੈਂਟ ਦਾ ਖਤਰਾ ਵੀ ਬਣਿਆ ਰਹਿੰਦਾ। ਇਸ ਕਰਕੇ ਉਦੋਂ ਜਦੋਂ ਪ੍ਰੋਬਲਮ ਆਉਂਦੀ ਹੈ ਫਿਰ ਸਕੂਲਾਂ ਨੂੰ ਬੜੀ ਪ੍ਰੋਬਲਮ ਝੇਲਣੀ ਪੈਂਦੀ ਹੈ, ਕਿਉਂਕਿ ਉਹਨਾਂ ਤੇ ਫਿਰ ਮੁਕੱਦਮਾ ਵੀ ਦਰਜ ਹੁੰਦਾ ਜਿਹੜਾ ਸਕੂਲ ਦਾ ਓਨਰ ਹੁੰਦਾ। ਇਸ ਕਰਕੇ ਉਹਨਾਂ ਨੂੰ ਸਖਤ ਹਦਾਇਤ ਕੀਤੀ ਜਾਂਦੀ ਹੈ ਵੀ ਜਿਹੜੀ ਸੇਫ ਵਨ ਸਕੂਲ ਪਾਲਿਸੀ ਦੀਆਂ ਗਾਈਡਲਾਈਨਸ ਨੇ ਉਹਦੇ ਅਕੋਰਡਿੰਗਲੀ ਆਪਣੀ ਬੱਸਾਂ ਨੂੰ ਚਲਾਇਆ ਜਾਵੇ। ਜੇਕਰ ਕਿਸੇ ਨੇ ਉਹਦੀ ਉਲੰਘਣਾ ਕੀਤੀ, ਅਸੀਂ ਰੈਗੂਲਰਲੀ ਵੈਸੇ ਤਾਂ ਚੈਕਿੰਗ ਕਰਦੇ ਹਾਂ, ਅਸੀਂ ਉਹ ਚੈਕਿੰਗ ਹੋਰ ਵਧਾ ਦਾਂਗੇ ਤੇ ਉਹਦੇ ਫਿਰ ਉਹਨਾਂ ਦੇ ਦੇਖੋ ਚਲਾਨ ਵੀ ਕੱਟੇ ਜਾਣਗੇ ਤੇ ਬੱਸਾਂ ਇੰਪਾਊਂਡ ਵੀ ਕੀਤੀਆਂ ਜਾਣਗੀਆਂ।
ਖੈਰ, ਅਸੀਂ ਅਕਸਰ ਹੀ ਅਜਿਹੇ ਮਾਮਲੇ ਦੇਖ ਰਹੇ ਹਾਂ ਜਿਸ ਦੇ ਵਿੱਚ ਸਕੂਲੀ ਬੱਚਿਆਂ ਨੂੰ ਲੋੜ ਤੋਂ ਵੱਧ ਵੈਨਾਂ ਦੇ ਵਿੱਚ ਲੱਦਿਆ ਜਾਂਦਾ, ਤਾਂ ਕਈ ਵਾਰ ਕੋਈ ਵੀ ਅਣਸੁਖਾਵੀ ਘਟਨਾ ਵਾਪਰ।